ਪੰਜਾਬ ਪੁਲਿਸ ਨੇ ਇਨਕਾਊਂਟਰ ਕਰ ਦਿੱਤਾ ਹੈ। ਤਾਂ ਲੁਧਿਆਣਾ ਦੇ ਵਿੱਚ ਇਨਕਾਊਂਟਰ ਹੋਇਆ ਹੈ, ਗੈਂਗਸਟਰਾਂ ਦੇ ਨਾਲ, ਬਦਮਾਸ਼ਾਂ ਦੇ ਨਾਲ ਪੁਲਿਸ ਦਾ ਮੁਕਾਬਲਾ ਹੋਇਆ ਹੈ। ਮੁਕਾਬਲੇ ਦੇ ਦੌਰਾਨ ਅਹ, ਇੱਕ ਆਰੋਪੀ ਨੇ ਪੁਲਿਸ ਦੇ ਉੱਤੇ ਫਾਇਰਿੰਗ ਕਰ ਦਿੱਤੀ, ਜੋ ਕਿ A S I Balwinder Singh ਦੀ ਪੱਗ ਦੇ ਵਿੱਚ ਅ, ਜਾ ਕੇ ਲੱਗੀ। ਤਾਂ ਜਵਾਬੀ ਕਾਰਵਾਈ ਵੀ ਪੁਲਿਸ ਦੇ ਵੱਲੋਂ ਕੀਤੀ ਗਈ, ਆਰੋਪੀ ਦੇ ਪੈਰ ਦੇ ਵਿੱਚ ਗੋਲੀ ਮਾਰੀ ਗਈ। ਤਾਂ ਇਹ ਮੁਕਾਬਲਾ ਹੋਇਆ ਹੈ ਜਗਰਾਉਂ ਦੇ ਸਿੱਧਵਾਂ ਬੇਟ ਇਲਾਕੇ ਦੇ ਵਿੱਚ ਇਹ ਹੋਇਆ ਹੈ। ਦਰਅਸਲ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀਗੀ, ਸੀਆਈਏ ਸਟਾਫ ਨੂੰ ਗੁ- ਗੁਪਤ ਸੂਚਨਾ ਮਿਲੀ ਸੀਗੀ ਕਿ ਕੁਝ ਸ਼ੱਕੀ ਲੋਕ ਸਕਾਰਪੀਓ ਦੇ ਵਿੱਚ ਅ, ਪਿੰਡ ਜੰਡੀ ਦੇ ਕੱਚੇ ਰਸਤੇ ਤੇ ਘੁੰਮ ਰਹੇ ਨੇ, ਜਿਸ ਤੋਂ ਬਾਅਦ ਪੁਲਿਸ ਨੇ ਨਾਕਾਬੰਦੀ ਕਰ ਦਿੱਤੀ। ਪੁਲਿਸ ਦੇ ਵੱਲੋਂ ਨਾਕਾਬੰਦੀ ਕਰ ਦਿੱਤੀ ਜਾਂਦੀ ਹੈ ਤਾਂ ਹਰ ਗੱਡੀਆਂ ਨੂੰ ਇੱਥੇ ਰੋਕ ਕੇ ਚੈੱਕ ਕੀਤਾ ਜਾਂਦਾ ਹੈ। ਅ, ਜਦੋਂ ਇਹ ਸ਼ੱਕੀ ਗੱਡੀ ਆਂਦੀ ਹੈ ਤਾਂ ਇਸ ਨੂੰ ਅ, ਰੁਕਣ ਦੇ ਲਈ ਕਿਹਾ ਜਾਂਦਾ ਹੈ, ਅ, ਪ੍ਰਯਾਸ ਕੀਤਾ ਜਾਂਦਾ ਹੈ, ਯਤਨ ਕੀਤਾ ਜਾਂਦਾ ਹੈ ਰੁਕਣ ਦੇ ਲਈ, ਜਿਸ ਤੋਂ ਬਾਅਦ ਅ, ਪੁਲਿਸ ਕਰਮੀ ਦੇ ਡੰਡੇ ਦੇ ਨਾਲ ਅ, ਗੱਡੀ ਦਾ ਸ਼ੀਸ਼ਾ ਟੁੱਟਣ ਤੋਂ ਬਾਅਦ ਗੱਡੀ ਦਰਖਤ ਦੇ ਨਾਲ ਜਾ ਟਕਰਾਉਂਦੀ ਹੈ। ਤਾਂ ਇਸੇ ਦੌਰਾਨ ਆਰੋਪੀ ਅ, ਦੇ ਵੱਲੋਂ ਗੱਡੀ ਤੋਂ ਉਤਰ ਕੇ ਪੁਲਿਸ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਗੋਲੀ A S I Balwinder Singh ਦੀ ਪੱਗ ਨੂੰ ਛੂਹ ਕੇ ਅ, ਨਿਕਲ ਗਈ। ਤਾਂ ਪੁਲਿਸ ਦੇ ਵੱਲੋਂ ਵੀ ਫਿਰ ਜਵਾਬੀ ਕਾਰਵਾਈ ਕੀਤੀ ਗਈ ਤਾਂ ਜਿਹੜਾ ਆਰੋਪੀ ਸੀਗਾ ਉਸਦੇ ਅ, ਪੈਰ ਦੇ ਵਿੱਚ ਗੋਲੀ ਮਾਰੀ ਅ, ਮਾਰੀ ਗਈ। ਤਾਂ ਅ, ਚਾਰ ਚਾਰ ਪੰਜ ਆਰੋਪੀ ਇੱਥੇ ਅ, ਫੜੇ ਨੇ, ਜਿਹੜਾ ਅ, ਅਜਮਦ ਨਾਂ ਦੱਸਿਆ ਜਾ ਰਿਹਾ ਇੱਕ ਆਰੋਪੀ ਦਾ। ਤਾਂ ਇਸ ਤੋਂ ਇਲਾਵਾ ਚਾਰ ਆਰੋਪੀਆਂ ਦੀ ਪਹਿਚਾਣ ਬਲਰਾਜ ਸਿੰਘ, ਅਰਜੁਨ ਸਿੰਘ, ਮਨਪ੍ਰੀਤ ਸਿੰਘ ਤੇ ਸਾਜਨ ਨਿਵਾਸੀ ਤਰਨਤਾਰਨ ਦੇ ਅ, ਰੂਪ ਦੇ ਵਿੱਚ ਹੋਈ ਹੈ। ਤਾਂ ਪੁਲਿਸ ਨੇ ਆਰੋਪੀ ਅਰਜੁਨ ਤੋਂ ਇੱਕ ਹੈਂਡ ਗ੍ਰਨੇਡ ਬਰਾਮਦ ਕੀਤਾ ਹੈ, ਜਿਸ ਨੂੰ ਬੰਬ ਨਿਰੋਧਕ ਦਸਤੇ ਦੇ ਵੱਲੋਂ ਨਸ਼ਟ ਕੀਤਾ ਅ, ਜਾਵੇਗਾ। ਤਾਂ ਆਰੋਪੀਆਂ ਦੇ ਕੋਲੋਂ ਪਿਸਤੌਲ ਤੇ ਕਾਰਤੂਸ ਵੀ ਅ, ਬਰਾਮਦ ਹੋਏ ਨੇ ਤੇ ਥਾਣਾ ਸਿੱਧਵਾਂ ਬੇਟ ਦੇ ਵਿੱਚ ਮਾਮਲਾ ਦਰਜ ਅ, ਕਰ ਲਿਆ ਗਿਆ ਹੈ। ਆਰੋਪੀਆਂ ਨੇ ਪੁਲਿਸ ਤੋਂ ਬਚਣ ਦੇ ਲਈ ਆਪਣੀ ਗੱਡੀ ਦੀ ਜਿਹੜੀ ਅਗਲੀ ਨੰਬਰ ਪਲੇਟ ਸੀਗੀ ਉਹ ਲਾਹੀ ਹੋਈ ਸੀਗੀ, ਜਦਕਿ ਜਿਹੜੀ ਅ, ਪਿੱਛੇ ਨੰਬਰ ਪਲੇਟ ਲੱਗੀ ਸੀਗੀ ਅ, ਉਸ ਦੇ ਉੱਤੇ ਗਾਰਾ ਮਲਿਆ ਹੋਇਆ ਸੀਗਾ, ਮਿੱਟੀ ਮਲੀ ਹੋ ਗਈ ਹੋਈ ਸੀਗੀ ਕਿ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਜਾਵਾਂਗੇ ਤਾਂ ਪੁਲਿਸ ਉਹਨਾਂ ਨੂੰ ਲੱਭ ਨਹੀਂ ਸਕੇਗੀ। ਇਹ ਆਰੋਪੀਆਂ ਦੇ ਵੱਲੋਂ ਪਲੈਨਿੰਗ ਕੀਤੀ ਗਈ ਸੀਗੀ। ਅ, ਇਸੇ ਥਾਂ ਦੇ ਉੱਤੇ ਇਹੀ ਉਹ ਗੱਡੀ ਹੈ ਜਿਸ ਦੇ ਵਿੱਚ ਆਰੋਪੀ ਸਰ- ਸਵਾਰ ਸੀਗੇ। ਅ, ਤਾਂ A S I ਜਿਸ ਦੀ ਪੱਗ ਦੇ ਵਿੱਚ ਗੋਲੀ ਲੱਗੀ ਹੈ, ਉਹ ਵੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਲੁਧਿਆਣਾ ਦੇ ਵਿੱਚ ਇਹ ਵੱਡਾ ਐਨਕਾਊਂਟਰ ਹੋਇਆ ਹੈ, ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਮੁਕਾਬਲਾ ਹੋਇਆ ਹੈ, ਤਾਂ ਹੈਂਡ ਗ੍ਰਨੇਡ ਵੀ ਬਰਾਮਦ ਹੋਇਆ ਹੈ। ਤਾਂ ਜਿਹੜੇ ਆਰੋਪੀ ਸੀਗੇ, ਉਹਨਾਂ ਨੇ ਆਪਣੀ ਗੱਡੀ ਦੀ ਅਗਲੀ ਜਿਹੜੀ ਨੰਬਰ ਪਲੇਟ ਸੀ ਉਹ ਲਾਹ ਰੱਖੀ ਹੋਈ ਸੀਗੀ, ਜਦ ਕਿ ਪਿੱਛੇ ਵਾਲੀ ਜਿਹੜੀ ਨੰਬਰ ਪਲੇਟ ਦੇ ਉੱਤੇ ਗਾਰਾ ਮਲਿਆ ਹੋਇਆ ਸੀਗਾ, ਤਾਂ ਜੋ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਜਾਵਾਂਗੇ ਤਾਂ ਪੁਲਿਸ ਇਹਨਾਂ ਨੂੰ ਲੱਭ ਨਹੀਂ ਸਕੇਗੀ। ਤਾਂ ਸੂਤਰਾਂ ਦੇ ਹਵਾਲੇ ਤੋਂ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਹੈਂਡ ਗ੍ਰਨੇਡ ਤੇ ਹਥਿਆਰ ਆਏ ਨੇ। ਫਿਲਹਾਲ ਪੁਲਿਸ ਨੇ ਇਹਨਾਂ ਪੰਜਾਂ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ, ਮਾਮਲਾ ਦਰਜ ਕਰ ਲਿਆ ਗਿਆ ਹੈ। ਤਾਂ ਪੁੱਛਗਿੱਛ ਕੀਤੀ ਜਾਵੇਗੀ ਕਿ ਇਹਨਾਂ ਨੇ ਕਿੱਥੇ ਧਮਾਕਾ ਕਰਨਾ ਸੀਗਾ, ਕਿ ਕਿਹੜੀ ਵੱਡੀ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦੇਣਾ ਸੀਗਾ। ਤਾਂ ਹੈਂਡ ਗ੍ਰਨੇਡ ਇਹਨਾਂ ਦੇ ਕੋਲੋਂ ਬਰਾਮਦ ਹੋਇਆ ਹੈ। ਤਾਂ ਲੁਧਿਆਣਾ ਦੇ ਵਿੱਚ ਜਗਰਾਉਂ ਦੇ ਸਿੱਧਵਾਂ ਬੇਟ ਇਲਾਕੇ ਦੇ ਵਿੱਚ ਇਹ ਐਨਕਾਊਂਟਰ ਹੋਇਆ ਹੈ। ਐਸਐਸਪੀ ਡਾਕਟਰ ਅੰਕੁਰ ਗੁਪਤਾ ਦੇ ਮੁਤਾਬਕ ਸੀਆਈਏ ਸਟਾਫ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਕੁਝ ਸ਼ੱਕੀ ਲੋਕ ਸਕੋਰਪੀਓ ਦੇ ਵਿੱਚ ਪਿੰਡ ਜੰਡੀ ਦੇ ਕੱਚੇ ਰਸਤੇ ਤੇ ਘੁੰਮ ਰਹੇ ਨੇ। ਇਸ ਤੋਂ ਬਾਅਦ ਪੁਲਿਸ ਨੇ ਨਾਕਾਬੰਦੀ ਕਰ ਦਿੱਤੀ, ਤਾਂ ਇਹ ਸ਼ੱਕੀ ਗੱਡੀ ਨੂੰ ਫਿਰ ਰੁਕਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਇਸੇ ਦੌਰਾਨ ਪੁਲਿਸ ਕਰਮਚਾਰੀ ਦੇ ਡੰਡੇ ਦੇ ਨਾਲ ਜਿਹੜਾ ਗੱਡੀ ਦਾ ਸ਼ੀਸ਼ਾ ਟੁੱਟਣ ਤੋਂ ਬਾਅਦ ਗੱਡੀ ਦਰਖਤ ਦੇ ਨਾਲ ਜਾ ਟਕਰਾਉਂਦੀ ਹੈ। ਉਸੇ ਦੌਰਾਨ ਗੱਡੀ 'ਚੋਂ ਉਤਰ ਕੇ ਆਰੋਪੀ ਜਿਹੜਾ ਸੀਗਾ, ਬਦਮਾਸ਼ ਜਿਹੜਾ ਸੀਗਾ, ਪੁਲਿਸ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਜਿਹੜੀ ਗੋਲੀ ASI ਦੀ ਪੱਗ ਦੇ ਉੱਤੇ ਲੱਗੀ ਹੈ, ਪੱਗ ਨੂੰ ਛੂਹ ਕੇ ਇਹ ਗੋਲੀ ਨਿਕਲ ਗਈ ਹੈ। ਤਾਂ ਪੁਲਿਸ ਦੇ ਵੱਲੋਂ ਵੀ ਫਿਰ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ, ਬਦਮਾਸ਼ ਦੇ ਪੈਰ ਦੇ ਵਿੱਚ ਗੋਲੀ ਮਾਰੀ ਜਾਂਦੀ ਹੈ। ਤਾਂ ਪੰਜਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ, ਮਾਮਲਾ ਦਰਜ ਕਰ ਲਿਆ। ਤਾਂ ਹੁਣ ਪੁੱਛਗਿੱਛ ਹੋਵੇਗੀ, ਕਈ ਵੱਡੇ ਖੁਲਾਸੇ ਵੀ ਹੋਣ ਦੀ ਉਮੀਦ ਹੈ।
ਇਹ ਅ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਡੇ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਸਾਡੇ ਡੀਜੀਪੀ ਸਾਹਿਬ ਪੰਜਾਬ ਜੀ ਵੱਲੋਂ ਜਿਹੜੀ ਮੁਹਿੰਮ ਚਲਾਈ ਹੋਈ ਹੈ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ, ਉਹਦੇ ਵਿੱਚ ਅੱਜ ਅ, ਲੁਧਿਆਣਾ ਰੂਰਲ ਪੁਲਿਸ ਦੀ ਸੀਆਈਏ ਟੀਮ ਕੋਲ ਇੱਕ ਇਨਫੋਰਮੇਸ਼ਨ ਆਈ ਸੀ, ਅ, ਜਿਹਦੇ ਵਿੱਚ ਇਹ ਸੀਗਾ ਕਿ ਕੁਝ ਬੰਦੇ ਅ, ਇਸ ਏਰੀਏ ਦੇ ਵਿੱਚ, ਜਿਹੜਾ ਆਪਣਾ ਅ, ਸਿੱਧਵਾਂ ਬੇਟ ਦਾ ਏਰੀਆ ਹੈਗਾ, ਇੱਥੇ ਸ਼ੱਕੀ ਐਕਟੀਵਿਟੀਜ਼ ਕਰ ਸਕਦੇ ਹੈਗੇ ਨੇ ਤੇ ਇਹਨਾਂ ਕੋਲ ਕੋਈ ਵਿਸਫੋਟਕ ਪਦਾਰਥ ਹੋ ਸਕਦਾ ਹੈ। ਸੋ ਅ, ਅਸੀਂ ਪਰਚਾ ਦਰਜ ਕਰਕੇ ਜਿਹੜਾ ਦੋ- ਅ, ਦੋ ਸੌ ਬਟਾ ਪੱਚੀ ਮੁਕੱਦਮਾ ਹੈਗਾ ਅੰਡਰ ਤਿੰਨ ਚਾਰ ਐਕਸਪਲੋਸਿਵ ਐਕਟ, ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਤੇ ਇੱਕ ਸੌ ਨੱਬੇ ਇਕਾਨਵੇਂ ਬੀਐਨਐਸ, ਉਹ ਦਰਜ ਕਰਕੇ ਮੁਲਜ਼ਮਾਂ ਦੀ ਭਾਲ ਦੇ ਵਿੱਚ ਇੱਥੇ ਅਸੀਂ ਗਸ਼ਤ ਕਰ ਰਹੇ ਸੀ ਤੇ ਇਨਫੋਰਮੇਸ਼ਨ ਆਈ ਕਿ ਉਹ ਜਿਹੜੀ ਜੰਡੀ ਤੋਂ ਰੋਡ ਆਉਂਦੀ ਹੈ ਕੱਚੇ ਰਾਹ, ਅ, ਉੱਥੇ ਇਹ ਜਿਹੜੇ ਦੋਸ਼ੀ ਹੈਗੇ ਨੇ ਹੋ ਸਕਦੇ ਹੈ। ਸੋ ਸਾਡੀ ਸੀਆਈਏ ਦੀ ਪਾਰਟੀ ਫਰੋਮ ਜਿਹੜੀ ਆਪਣੀ ਮੇਨ ਰੋਡ ਜਾ ਰਹੀ ਹੈਗੀ ਹੈ ਸਿੱਧਵਾਂ ਬੇਟ ਤੋਂ ਜਲੰਧਰ, ਉਸ ਰੋਡ ਤੋਂ ਅੰਦਰ ਨੂੰ ਜਦੋਂ ਇਹਨਾਂ ਦੇ ਅ, ਪਿੱਛੇ ਅ, ਇਹਨਾਂ ਦੀ ਭਾਲ ਦੇ ਵਿੱਚ ਆਏ ਤੇ ਜਿੱਥੇ ਆਪਾਂ ਖੜੇ ਆ ਇੱਥੇ ਤੋਂ ਇਸ ਤੋਂ ਥੋੜਾ ਜਿਹਾ ਅੱਗੇ ਜਾ ਕੇ ਜਿਵੇਂ ਤੁਸੀਂ ਦੇਖਿਆ ਕਿ ਅਹ, ਇਹਨਾਂ ਨੇ ਇੱਕਦਮ ਗੱਡੀ, ਅਹ, ਸਾਡੇ ਮੁਲਾਜ਼ਮ ਨੇ ਇਸ਼ਾਰਾ ਕੀਤਾ ਰੁਕਣ ਦਾ, ਬਟ ਇਹਨਾਂ ਨੇ ਗੱਡੀ ਰੋਕਣ ਦੀ ਬਜਾਏ ਇੱਕਦਮ ਭਜਾਈ ਤੇ ਉਹ ਕਾਹਲੀ ਕਾਹਲੀ ਦੇ ਵਿੱਚ ਇਹਨਾਂ ਦੀ ਦਰਖਤ 'ਚ ਵੱਡੀ ਗ- ਵੱਜੀ ਗੱਡੀ ਤੇ ਸਾਡੇ ਮੁਲਾਜ਼ਮ ਨੇ ਵੀ ਡੰਡਾ ਮਾਰਿਆ, ਇਹਨਾਂ ਦਾ ਸ਼ੀਸ਼ਾ ਵੀ ਟੁੱਟਿਆ। ਪਿੱਛੋਂ ਇੱਕ ਬੰਦਾ ਉਤਰ ਕੇ, ਟੋਟਲ ਪੰਜ ਮੁਲਾ- ਮੁਲਜ਼ਮ ਸੀਗੇ, ਅਹ ਇੱਕ ਬੰਦਾ ਜਿਹੜਾ ਹੈਗਾ ਪਿੱਛੋਂ ਉਤਰ ਕੇ ਉਹਨੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਫੋਰਚੂਨੇਟਲੀ ਸਾਡੇ ਮੁਲਾਜ਼ਮ ਦੀ ਕਿਸੇ ਦੀ ਕੋਈ ਇੰਜਰੀ ਨਹੀਂ ਹੋਈ। ਬਟ ਮੈਂ ਦੱਸਣਾ ਚਾਹਾਂਗਾ ਵੀ ਇੱਕ ਮੁਲਾਜ਼ਮ ਦੇ ਸਾਡੇ ਅਹ, ਪੱਗ ਦੇ ਵਿੱਚ ਅਹ, ਗੋਲੀ ਲੱਗੀ ਹੈਗੀ ਹੈ, ਉਹ ਸੇਫ ਹੈ ਮੁਲਾਜ਼ਮ। ਤੇ ਜਿਹੜਾ ਅਹ, ਜਵਾਬੀ ਕਾਰਵਾਈ ਦੇ ਵਿੱਚ ਜਦੋਂ ਸਾਡੀ ਪੁਲਿਸ ਪਾਰਟੀ ਨੇ ਇੱਕ ਫਾਇਰ ਕੀਤਾ ਤਾਂ ਇੱਕ ਮੁਲਜ਼ਮ ਜਿਹਦਾ ਨਾਮ ਹੈਗਾ ਅਮਜਦ ਮਸੀਹ, ਇਹਦੇ ਰਾਈਟ ਲੈਗ ਦੇ ਵਿੱਚ ਇੰਜਰੀ ਹੋਈ ਹੈ। ਇਹਨੂੰ ਇਮੀਡੀਏਟਲੀ ਐਂਬੂਲੈਂਸ ਕਾਲ ਕੀਤੀ ਗਈ ਤੇ ਇਹਨੂੰ ਹੁਣ ਹਸਪੀਟਲ ਭੇਜਤਾ ਹੈ ਤੇ ਐਜ਼ ਆਫ now ਇਹਦੀ ਕੰਡੀਸ਼ਨ ਸਟੇਬਲ ਹੈ, ਹੁਣ ਬਾਕੀ ਉਹਦਾ ਟ੍ਰੀਟਮੈਂਟ ਕਰਾਇਆ ਜਾ ਰਿਹਾ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਜਦੋਂ ਅਸੀਂ ਸਰਚ ਕੀਤੀ ਅਹ, ਤੇ ਇਹਦੇ ਵਿੱਚ ਇੱਕ ਬੰਦਾ ਹੈਗਾ ਹੈ, ਅਹ, ਅਰਜਨ ਨਾਮ ਦਾ ਬੰਦਾ ਉਰਫ ਚਾਟੂ, ਇਹ ਤੋਂ ਸਾਨੂੰ ਇੱਕ ਗ੍ਰਨੇਡ ਵੀ ਮਿਲਿਆ ਹੈਗਾ ਜਿਹੜਾ ਦੇਖਣ ਤੇ ਲਾਈਵ ਲੱਗ ਰਿਹਾ।
ਜੀ।
ਬਾਕੀ ਅਸੀਂ ਬੰਬ ਡਿਸਪੋਜ਼ਲ ਸਕੁਆਡ ਵੀ ਮੰਗਾ ਲਿਆ, ਸੋ ਅਹ, ਜਾਬਤੇ ਅਨੁਸਾਰ ਅਸੀਂ ਉਹਨੂੰ ਵੀ ਡਿਸਪੋਜ਼ ਆਫ ਕਰਾਵਾਂਗੇ। ਨਾਲ ਇਹਨਾਂ ਤੋਂ ਇੱਕ ਬੱਤੀ ਬੋਰ ਦਾ ਪਿਸਟਲ ਵੀ ਮਿਲਿਆ, ਅਹ, ਇੱਕ ਖਾਲੀ ਕਾਰਤੂਸ ਅਹ, ਤੇ ਜਿਹੜਾ ਇੱਕ ਸਾਡੇ ਵੱਲੋਂ ਫਾਇਰ ਹੋਇਆ ਸੀ ਉਹਦਾ ਨੌਂ ਐਮ ਐਮ ਦਾ ਖਾਲੀ ਕਾਰਤੂਸ ਉਹ ਮਿਲਿਆ ਹੈਗਾ।
ਸਰ, ਇਹਨਾਂ ਵੱਲੋਂ ਕਿੰਨੇ ਫਾਇਰ ਕੀਤੇ ਗਏ ਪੁਲਿਸ ਪਾਰਟੀ?
ਦੋ- ਇੱਕ ਫਾਇਰ ਹੋਇਆ ਜੀ ਇਹਨਾਂ ਵੱਲੋਂ ਅਹ, ਜਿਹੜਾ ਸਾਡੇ ਮੁਲਾਜ਼ਮ ਦੀ ਪੱਗ ਦੇ ਵਿੱਚ ਲੱਗਿਆ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਮੁਲਾਜ਼ਮ ਸਾਡੇ ਵੱਲੋਂ, ਪਾਰਟੀ ਵੱਲੋਂ ਵੀ ਇੱਕ ਫਾਇਰ ਹੋਇਆ ਜਿਹੜਾ ਉਹ ਉਹਦੀ ਲੈਗ 'ਚ ਲੱਗਿਆ।
ਜੀ। ਜੀ। ਸਰ
ਸਰ, ਕਿੰਨੇ ਵਜੇ ਦੀ ਘਟਨਾ ਜੀ ਇਹ ਅੱਜ ਦੀ?
ਇਹ ਹੁਣ ਤੋਂ ਇਹ ਹੁਣ ਤੋਂ ਜੀ ਅੱਧੇ ਪੌਣੇ ਘੰਟੇ ਪਹਿਲਾਂ ਦੀ ਘਟਨਾ ਹੈਗੀ ਹੈ ਜੀ, ਜਿਹੜਾ ਸਾਰਾ ਵਕੂਆ ਹੋਇਆ।
ਜੀ।
ਜੀ।
ਸਰ ਕਿੰਨੇ
ਇਹਨਾਂ ਦਾ ਕੋਈ ਕ੍ਰਿਮੀਨਲ ਪਿਛੋਕੜ ਵੀ ਹੈ ਸਰ?
ਇਹਦੇ ਵਿੱਚ ਉਹ ਤੋਂ ਚੈੱਕ ਕਰਾਂਗੇ ਜੀ ਹੁਣ, ਕਿਉਂਕਿ ਹੁਣੇ ਜਸਟ ਫੜੇ ਹੈਗੇ ਆ। ਸੋ ਸਾਰਾ ਇਹ ਬੇਸਿਕਲੀ ਜੋ ਇਹਨਾਂ ਨੇ ਪ੍ਰੀਲਿਮਿਨਰੀ ਦੱਸਿਆ ਹੈ ਓਰਲੀ, ਉਹ ਇਹ ਤਰਨ ਤਾਰਨ ਏਰੀਆ ਦੇ ਰਹਿਣ ਵਾਲੇ ਹੈਗੇ ਆ ਸਾਰੇ ਬੰਦੇ।
ਜੀ।
ਸੋ ਇਹਨਾਂ ਦਾ ਸਾਰਾ ਕੀ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ, ਇਹਨਾਂ ਨੇ ਕਿਸ ਪਰਪਸ ਲਈ ਜਿਹੜਾ ਇਹ ਰਿਕਵਰੀ ਹੋਈ ਹੈ, ਕਿਸ ਪਰਪਸ ਲਈ ਇਹਨਾਂ ਨੇ ਯੂਜ਼ ਕਰਨਾ ਸੀ, ਉਹ ਸਾਰਾ ਹੁਣ ਡਿਟੇਲ 'ਚ ਇਨਵੈਸਟੀਗੇਸ਼ਨ ਕਰਕੇ ਅ, ਅੱਜ ਪਰਚਾ ਦਰਜ ਹੋਇਆ, ਕੱਲ੍ਹ ਨੂੰ ਅਸੀਂ ਰਿਮਾਂਡ ਲੈ ਕੇ ਇਹਨਾਂ ਦਾ ਡਿਟੇਲ ਬੜੀ ਤਫਤੀਸ਼ ਨਾਲ, ਮਤਲਬ ਤਫਸੀਲ ਨਾਲ ਇਹਦੀ ਤਫਤੀਸ਼ ਹੋਊਗੀ ਤੇ ਤਾਂ ਕਿ ਜਿਹੜੇ ਸਾਰੇ ਫੈਕਟਸ ਹੈ ਉਹ ਸਾਹਮਣੇ ਆ ਸਕਣ। ਤੇ ਇਹਦੇ ਵਿੱਚ ਮੈਨੂੰ ਉਮੀਦ ਹੈ ਕਿ ਲਿੰਕਸ ਵੀ ਜੁੜਨਗੇ, ਕਿੱਥੋਂ ਆਇਆ ਇਹ ਜਿਹੜਾ ਗ੍ਰੇਨੇਡ ਸੀਗਾ, ਅੱਗੇ ਕਿੱਥੇ ਇਹਨਾਂ ਨੇ ਯੂਜ਼ ਕਰਨਾ ਸੀ, ਉਹ ਫਾਰਵਰਡ ਬੈਕਵਰਡ ਲਿੰਕੇਜ, ਸਾਰੀ ਜਿਹੜੀ ਇਹਦੀ ਫਾਈਨੈਂਸ਼ੀਅਲ ਟ੍ਰੇਲ ਹੈ ਉਹ ਅਸੀਂ ਸਾਰੀ ਹੁਣ ਤਫਤੀਸ਼ ਅੱਗੇ ਇਹਨੂੰ ਅਨਅਰਥ ਕਰਾਂਗੇ।
ਸਰ, ਅਹ ਜ਼ਖਮੀ ਜਿਹੜਾ ਹੋਇਆ ਵਾ ਇੱਕ ਜਣਾ ਹੋਇਆ ਜੀ, ਇੱਕ ਇੱਕ ਲੱਤ ਨੂੰ ਚਾਰ ਬੰਦੇ ਜੀ।
ਜੀ ਜੀ ਇੱਕ ਹੋ ਇੱਕ ਹੋਇਆ ਜੀ। ਅ, ਉਹਨਾਂ ਨੂੰ ਅਸੀਂ ਕਾਬੂ ਕਰਕੇ ਅਸੀਂ ਉਹਨਾਂ ਦੀ ਅਰੈਸਟ ਪਾਵਾਂਗੇ ਜੀ।
ਜੀ।
ਪੰਜਾਬ ਪੁਲਿਸ ਨੇ ਇਨਕਾਊਂਟਰ ਕਰ ਦਿੱਤਾ ਹੈ। ਤਾਂ ਲੁਧਿਆਣਾ ਦੇ ਵਿੱਚ ਇਨਕਾਊਂਟਰ ਹੋਇਆ ਹੈ, ਗੈਂਗਸਟਰਾਂ ਦੇ ਨਾਲ, ਬਦਮਾਸ਼ਾਂ ਦੇ ਨਾਲ ਪੁਲਿਸ ਦਾ ਮੁਕਾਬਲਾ ਹੋਇਆ ਹੈ। ਮੁਕਾਬਲੇ ਦੇ ਦੌਰਾਨ ਅਹ, ਇੱਕ ਆਰੋਪੀ ਨੇ ਪੁਲਿਸ ਦੇ ਉੱਤੇ ਫਾਇਰਿੰਗ ਕਰ ਦਿੱਤੀ, ਜੋ ਕਿ ASI ਬਲਵਿੰਦਰ ਸਿੰਘ ਦੀ ਪੱਗ ਦੇ ਵਿੱਚ ਅ, ਜਾ ਕੇ ਲੱਗੀ। ਤਾਂ ਜਵਾਬੀ ਕਾਰਵਾਈ ਵੀ ਪੁਲਿਸ ਦੇ ਵੱਲੋਂ ਕੀਤੀ ਗਈ, ਆਰੋਪੀ ਦੇ ਪੈਰ ਦੇ ਵਿੱਚ ਗੋਲੀ ਮਾਰੀ ਗਈ। ਤਾਂ ਇਹ ਮੁਕਾਬਲਾ ਹੋਇਆ ਹੈ ਜਗਰਾਉਂ ਦੇ ਸਿੱਧਵਾਂ ਬੇਟ ਇਲਾਕੇ ਦੇ ਵਿੱਚ ਇਹ ਹੋਇਆ ਹੈ। ਦਰਅਸਲ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀਗੀ, ਸੀਆਈਏ ਸਟਾਫ ਨੂੰ ਗੁ- ਗੁਪਤ ਸੂਚਨਾ ਮਿਲੀ ਸੀਗੀ ਕਿ ਕੁਝ ਸ਼ੱਕੀ ਲੋਕ ਸਕਾਰਪੀਓ ਦੇ ਵਿੱਚ ਅ, ਪਿੰਡ ਜੰਡੀ ਦੇ ਕੱਚੇ ਰਸਤੇ ਤੇ ਘੁੰਮ ਰਹੇ ਨੇ, ਜਿਸ ਤੋਂ ਬਾਅਦ ਪੁਲਿਸ ਨੇ ਨਾਕਾਬੰਦੀ ਕਰ ਦਿੱਤੀ। ਪੁਲਿਸ ਦੇ ਵੱਲੋਂ ਨਾਕਾਬੰਦੀ ਕਰ ਦਿੱਤੀ ਜਾਂਦੀ ਹੈ ਤਾਂ ਹਰ ਗੱਡੀਆਂ ਨੂੰ ਇੱਥੇ ਰੋਕ ਕੇ ਚੈੱਕ ਕੀਤਾ ਜਾਂਦਾ ਹੈ। ਅ, ਜਦੋਂ ਇਹ ਸ਼ੱਕੀ ਗੱਡੀ ਆਂਦੀ ਹੈ ਤਾਂ ਇਸ ਨੂੰ ਅ, ਰੁਕਣ ਦੇ ਲਈ ਕਿਹਾ ਜਾਂਦਾ ਹੈ, ਅ, ਪ੍ਰਯਾਸ ਕੀਤਾ ਜਾਂਦਾ ਹੈ, ਯਤਨ ਕੀਤਾ ਜਾਂਦਾ ਹੈ ਰੁਕਣ ਦੇ ਲਈ, ਜਿਸ ਤੋਂ ਬਾਅਦ ਅ, ਪੁਲਿਸ ਕਰਮੀ ਦੇ ਡੰਡੇ ਦੇ ਨਾਲ ਅ, ਗੱਡੀ ਦਾ ਸ਼ੀਸ਼ਾ ਟੁੱਟਣ ਤੋਂ ਬਾਅਦ ਗੱਡੀ ਦਰਖਤ ਦੇ ਨਾਲ ਜਾ ਟਕਰਾਉਂਦੀ ਹੈ। ਤਾਂ ਇਸੇ ਦੌਰਾਨ ਆਰੋਪੀ ਅ, ਦੇ ਵੱਲੋਂ ਗੱਡੀ ਤੋਂ ਉਤਰ ਕੇ ਪੁਲਿਸ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਗੋਲੀ ASI ਬਲਵਿੰਦਰ ਸਿੰਘ ਦੀ ਪੱਗ ਨੂੰ ਛੂਹ ਕੇ ਅ, ਨਿਕਲ ਗਈ। ਤਾਂ ਪੁਲਿਸ ਦੇ ਵੱਲੋਂ ਵੀ ਫਿਰ ਜਵਾਬੀ ਕਾਰਵਾਈ ਕੀਤੀ ਗਈ ਤਾਂ ਜਿਹੜਾ ਆਰੋਪੀ ਸੀਗਾ ਉਸਦੇ ਅ, ਪੈਰ ਦੇ ਵਿੱਚ ਗੋਲੀ ਮਾਰੀ ਅ, ਮਾਰੀ ਗਈ। ਤਾਂ ਅ, ਚਾਰ ਚਾਰ ਪੰਜ ਆਰੋਪੀ ਇੱਥੇ ਅ, ਫੜੇ ਨੇ, ਜਿਹੜਾ ਅ, ਅਜਮਦ ਨਾਂ ਦੱਸਿਆ ਜਾ ਰਿਹਾ ਇੱਕ ਆਰੋਪੀ ਦਾ। ਤਾਂ ਇਸ ਤੋਂ ਇਲਾਵਾ ਚਾਰ ਆਰੋਪੀਆਂ ਦੀ ਪਹਿਚਾਣ ਬਲਰਾਜ ਸਿੰਘ, ਅਰਜੁਨ ਸਿੰਘ, ਮਨਪ੍ਰੀਤ ਸਿੰਘ ਤੇ ਸਾਜਨ ਨਿਵਾਸੀ ਤਰਨਤਾਰਨ ਦੇ ਅ, ਰੂਪ ਦੇ ਵਿੱਚ ਹੋਈ ਹੈ। ਤਾਂ ਪੁਲਿਸ ਨੇ ਆਰੋਪੀ ਅਰਜੁਨ ਤੋਂ ਇੱਕ ਹੈਂਡ ਗ੍ਰਨੇਡ ਬਰਾਮਦ ਕੀਤਾ ਹੈ, ਜਿਸ ਨੂੰ ਬੰਬ ਨਿਰੋਧਕ ਦਸਤੇ ਦੇ ਵੱਲੋਂ ਨਸ਼ਟ ਕੀਤਾ ਅ, ਜਾਵੇਗਾ। ਤਾਂ ਆਰੋਪੀਆਂ ਦੇ ਕੋਲੋਂ ਪਿਸਤੌਲ ਤੇ ਕਾਰਤੂਸ ਵੀ ਅ, ਬਰਾਮਦ ਹੋਏ ਨੇ ਤੇ ਥਾਣਾ ਸਿੱਧਵਾਂ ਬੇਟ ਦੇ ਵਿੱਚ ਮਾਮਲਾ ਦਰਜ ਅ, ਕਰ ਲਿਆ ਗਿਆ ਹੈ। ਆਰੋਪੀਆਂ ਨੇ ਪੁਲਿਸ ਤੋਂ ਬਚਣ ਦੇ ਲਈ ਆਪਣੀ ਗੱਡੀ ਦੀ ਜਿਹੜੀ ਅਗਲੀ ਨੰਬਰ ਪਲੇਟ ਸੀਗੀ ਉਹ ਲਾਹੀ ਹੋਈ ਸੀਗੀ, ਜਦਕਿ ਜਿਹੜੀ ਅ, ਪਿੱਛੇ ਨੰਬਰ ਪਲੇਟ ਲੱਗੀ ਸੀਗੀ ਅ, ਉਸ ਦੇ ਉੱਤੇ ਗਾਰਾ ਮਲਿਆ ਹੋਇਆ ਸੀਗਾ, ਮਿੱਟੀ ਮਲੀ ਹੋ ਗਈ ਹੋਈ ਸੀਗੀ ਕਿ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਜਾਵਾਂਗੇ ਤਾਂ ਪੁਲਿਸ ਉਹਨਾਂ ਨੂੰ ਲੱਭ ਨਹੀਂ ਸਕੇਗੀ। ਇਹ ਆਰੋਪੀਆਂ ਦੇ ਵੱਲੋਂ ਪਲੈਨਿੰਗ ਕੀਤੀ ਗਈ ਸੀਗੀ। ਅ, ਇਸੇ ਥਾਂ ਦੇ ਉੱਤੇ ਇਹੀ ਉਹ ਗੱਡੀ ਹੈ ਜਿਸ ਦੇ ਵਿੱਚ ਆਰੋਪੀ ਸਰ- ਸਵਾਰ ਸੀਗੇ। ਅ, ਤਾਂ ASI ਜਿਸ ਦੀ ਪੱਗ ਦੇ ਵਿੱਚ ਗੋਲੀ ਲੱਗੀ ਹੈ, ਉਹ ਵੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਲੁਧਿਆਣਾ ਦੇ ਵਿੱਚ ਇਹ ਵੱਡਾ ਐਨਕਾਊਂਟਰ ਹੋਇਆ ਹੈ, ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਮੁਕਾਬਲਾ ਹੋਇਆ ਹੈ, ਤਾਂ ਹੈਂਡ ਗ੍ਰਨੇਡ ਵੀ ਬਰਾਮਦ ਹੋਇਆ ਹੈ। ਤਾਂ ਜਿਹੜੇ ਆਰੋਪੀ ਸੀਗੇ, ਉਹਨਾਂ ਨੇ ਆਪਣੀ ਗੱਡੀ ਦੀ ਅਗਲੀ ਜਿਹੜੀ ਨੰਬਰ ਪਲੇਟ ਸੀ ਉਹ ਲਾਹ ਰੱਖੀ ਹੋਈ ਸੀਗੀ, ਜਦ ਕਿ ਪਿੱਛੇ ਵਾਲੀ ਜਿਹੜੀ ਨੰਬਰ ਪਲੇਟ ਦੇ ਉੱਤੇ ਗਾਰਾ ਮਲਿਆ ਹੋਇਆ ਸੀਗਾ, ਤਾਂ ਜੋ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਜਾਵਾਂਗੇ ਤਾਂ ਪੁਲਿਸ ਇਹਨਾਂ ਨੂੰ ਲੱਭ ਨਹੀਂ ਸਕੇਗੀ। ਤਾਂ ਸੂਤਰਾਂ ਦੇ ਹਵਾਲੇ ਤੋਂ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਹੈਂਡ ਗ੍ਰਨੇਡ ਤੇ ਹਥਿਆਰ ਆਏ ਨੇ। ਫਿਲਹਾਲ ਪੁਲਿਸ ਨੇ ਇਹਨਾਂ ਪੰਜਾਂ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ, ਮਾਮਲਾ ਦਰਜ ਕਰ ਲਿਆ ਗਿਆ ਹੈ। ਤਾਂ ਪੁੱਛਗਿੱਛ ਕੀਤੀ ਜਾਵੇਗੀ ਕਿ ਇਹਨਾਂ ਨੇ ਕਿੱਥੇ ਧਮਾਕਾ ਕਰਨਾ ਸੀਗਾ, ਕਿ ਕਿਹੜੀ ਵੱਡੀ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦੇਣਾ ਸੀਗਾ। ਤਾਂ ਹੈਂਡ ਗ੍ਰਨੇਡ ਇਹਨਾਂ ਦੇ ਕੋਲੋਂ ਬਰਾਮਦ ਹੋਇਆ ਹੈ। ਤਾਂ ਲੁਧਿਆਣਾ ਦੇ ਵਿੱਚ ਜਗਰਾਉਂ ਦੇ ਸਿੱਧਵਾਂ ਬੇਟ ਇਲਾਕੇ ਦੇ ਵਿੱਚ ਇਹ ਐਨਕਾਊਂਟਰ ਹੋਇਆ ਹੈ। ਐਸਐਸਪੀ ਡਾਕਟਰ ਅੰਕੁਰ ਗੁਪਤਾ ਦੇ ਮੁਤਾਬਕ ਸੀਆਈਏ ਸਟਾਫ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਕੁਝ ਸ਼ੱਕੀ ਲੋਕ ਸਕੋਰਪੀਓ ਦੇ ਵਿੱਚ ਪਿੰਡ ਜੰਡੀ ਦੇ ਕੱਚੇ ਰਸਤੇ ਤੇ ਘੁੰਮ ਰਹੇ ਨੇ। ਇਸ ਤੋਂ ਬਾਅਦ ਪੁਲਿਸ ਨੇ ਨਾਕਾਬੰਦੀ ਕਰ ਦਿੱਤੀ, ਤਾਂ ਇਹ ਸ਼ੱਕੀ ਗੱਡੀ ਨੂੰ ਫਿਰ ਰੁਕਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਇਸੇ ਦੌਰਾਨ ਪੁਲਿਸ ਕਰਮਚਾਰੀ ਦੇ ਡੰਡੇ ਦੇ ਨਾਲ ਜਿਹੜਾ ਗੱਡੀ ਦਾ ਸ਼ੀਸ਼ਾ ਟੁੱਟਣ ਤੋਂ ਬਾਅਦ ਗੱਡੀ ਦਰਖਤ ਦੇ ਨਾਲ ਜਾ ਟਕਰਾਉਂਦੀ ਹੈ। ਉਸੇ ਦੌਰਾਨ ਗੱਡੀ 'ਚੋਂ ਉਤਰ ਕੇ ਆਰੋਪੀ ਜਿਹੜਾ ਸੀਗਾ, ਬਦਮਾਸ਼ ਜਿਹੜਾ ਸੀਗਾ, ਪੁਲਿਸ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਜਿਹੜੀ ਗੋਲੀ ASI ਦੀ ਪੱਗ ਦੇ ਉੱਤੇ ਲੱਗੀ ਹੈ, ਪੱਗ ਨੂੰ ਛੂਹ ਕੇ ਇਹ ਗੋਲੀ ਨਿਕਲ ਗਈ ਹੈ। ਤਾਂ ਪੁਲਿਸ ਦੇ ਵੱਲੋਂ ਵੀ ਫਿਰ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ, ਬਦਮਾਸ਼ ਦੇ ਪੈਰ ਦੇ ਵਿੱਚ ਗੋਲੀ ਮਾਰੀ ਜਾਂਦੀ ਹੈ। ਤਾਂ ਪੰਜਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ, ਮਾਮਲਾ ਦਰਜ ਕਰ ਲਿਆ। ਤਾਂ ਹੁਣ ਪੁੱਛਗਿੱਛ ਹੋਵੇਗੀ, ਕਈ ਵੱਡੇ ਖੁਲਾਸੇ ਵੀ ਹੋਣ ਦੀ ਉਮੀਦ ਹੈ।
ਇਹ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਸਾਡੇ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਸਾਡੇ ਡੀਜੀਪੀ ਸਾਹਿਬ ਪੰਜਾਬ ਜੀ ਵੱਲੋਂ ਜਿਹੜੀ ਮੁਹਿੰਮ ਚਲਾਈ ਹੋਈ ਹੈ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ, ਉਹਦੇ ਵਿੱਚ ਅੱਜ ਲੁਧਿਆਣਾ ਰੂਰਲ ਪੁਲਿਸ ਦੀ ਸੀਆਈਏ ਟੀਮ ਕੋਲ ਇੱਕ ਇਨਫੋਰਮੇਸ਼ਨ ਆਈ ਸੀ, ਜਿਹਦੇ ਵਿੱਚ ਇਹ ਸੀਗਾ ਕਿ ਕੁਝ ਬੰਦੇ ਇਸ ਏਰੀਏ ਦੇ ਵਿੱਚ, ਜਿਹੜਾ ਆਪਣਾ ਸਿੱਧਵਾਂ ਬੇਟ ਦਾ ਏਰੀਆ ਹੈਗਾ, ਇੱਥੇ ਸ਼ੱਕੀ ਐਕਟੀਵਿਟੀਜ਼ ਕਰ ਸਕਦੇ ਹੈਗੇ ਨੇ ਤੇ ਇਹਨਾਂ ਕੋਲ ਕੋਈ ਵਿਸਫੋਟਕ ਪਦਾਰਥ ਹੋ ਸਕਦਾ। ਸੋ ਅਸੀਂ ਪਰਚਾ ਦਰਜ ਕਰਕੇ ਜਿਹੜਾ ਦੋ ਸੌ ਬਟਾ ਪੱਚੀ ਮੁਕੱਦਮਾ ਹੈਗਾ ਅੰਡਰ ਤਿੰਨ ਚਾਰ ਐਕਸਪਲੋਸਿਵ ਐਕਟ, ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਤੇ ਇੱਕ ਸੌ ਨੱਬੇ ਇਕਾਨਵੇਂ ਬੀਐਨਐਸ, ਉਹ ਦਰਜ ਕਰਕੇ ਮੁਲਜ਼ਮਾਂ ਦੀ ਭਾਲ ਦੇ ਵਿੱਚ ਇੱਥੇ ਅਸੀਂ ਗਸ਼ਤ ਕਰ ਰਹੇ ਸੀ ਤੇ ਇਨਫੋਰਮੇਸ਼ਨ ਆਈ ਕਿ ਉਹ ਜਿਹੜੀ ਜੰਡੀ ਤੋਂ ਰੋਡ ਆਉਂਦੀ ਹੈ ਕੱਚੇ ਰਾਹ, ਅ, ਉੱਥੇ ਇਹ ਜਿਹੜੇ ਦੋਸ਼ੀ ਹੈਗੇ ਨੇ ਹੋ ਸਕਦੇ ਹੈ। ਸੋ ਸਾਡੀ ਸੀਆਈਏ ਦੀ ਪਾਰਟੀ ਫਰੋਮ ਜਿਹੜੀ ਆਪਣੀ ਮੇਨ ਰੋਡ ਜਾ ਰਹੀ ਹੈਗੀ ਹੈ ਸਿੱਧਵਾਂ ਬੇਟ ਤੋਂ ਜਲੰਧਰ, ਉਸ ਰੋਡ ਤੋਂ ਅੰਦਰ ਨੂੰ ਜਦੋਂ ਇਹਨਾਂ ਦੇ ਅ, ਪਿੱਛੇ ਅ, ਇਹਨਾਂ ਦੀ ਭਾਲ ਦੇ ਵਿੱਚ ਆਏ ਤੇ ਜਿੱਥੇ ਆਪਾਂ ਖੜੇ ਆ ਇੱਥੇ ਤੋਂ ਇਸ ਤੋਂ ਥੋੜਾ ਜਿਹਾ ਅੱਗੇ ਜਾ ਕੇ ਜਿਵੇਂ ਤੁਸੀਂ ਦੇਖਿਆ ਕਿ ਅਹ, ਇਹਨਾਂ ਨੇ ਇੱਕਦਮ ਗੱਡੀ, ਅਹ, ਸਾਡੇ ਮੁਲਾਜ਼ਮ ਨੇ ਇਸ਼ਾਰਾ ਕੀਤਾ ਰੁਕਣ ਦਾ, ਬਟ ਇਹਨਾਂ ਨੇ ਗੱਡੀ ਰੋਕਣ ਦੀ ਬਜਾਏ ਇੱਕਦਮ ਭਜਾਈ ਤੇ ਉਹ ਕਾਹਲੀ ਕਾਹਲੀ ਦੇ ਵਿੱਚ ਇਹਨਾਂ ਦੀ ਦਰਖਤ 'ਚ ਵੱਡੀ ਗ- ਵੱਜੀ ਗੱਡੀ ਤੇ ਸਾਡੇ ਮੁਲਾਜ਼ਮ ਨੇ ਵੀ ਡੰਡਾ ਮਾਰਿਆ, ਇਹਨਾਂ ਦਾ ਸ਼ੀਸ਼ਾ ਵੀ ਟੁੱਟਿਆ। ਪਿੱਛੋਂ ਇੱਕ ਬੰਦਾ ਉਤਰ ਕੇ, ਟੋਟਲ ਪੰਜ ਮੁਲਾ- ਮੁਲਜ਼ਮ ਸੀਗੇ, ਅਹ ਇੱਕ ਬੰਦਾ ਜਿਹੜਾ ਹੈਗਾ ਪਿੱਛੋਂ ਉਤਰ ਕੇ ਉਹਨੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਫੋਰਚੂਨੇਟਲੀ ਸਾਡੇ ਮੁਲਾਜ਼ਮ ਦੀ ਕਿਸੇ ਦੀ ਕੋਈ ਇੰਜਰੀ ਨਹੀਂ ਹੋਈ। ਬਟ ਮੈਂ ਦੱਸਣਾ ਚਾਹਾਂਗਾ ਵੀ ਇੱਕ ਮੁਲਾਜ਼ਮ ਦੇ ਸਾਡੇ ਅਹ, ਪੱਗ ਦੇ ਵਿੱਚ ਅਹ, ਗੋਲੀ ਲੱਗੀ ਹੈਗੀ ਹੈ, ਉਹ ਸੇਫ ਹੈ ਮੁਲਾਜ਼ਮ। ਤੇ ਜਿਹੜਾ ਅਹ, ਜਵਾਬੀ ਕਾਰਵਾਈ ਦੇ ਵਿੱਚ ਜਦੋਂ ਸਾਡੀ ਪੁਲਿਸ ਪਾਰਟੀ ਨੇ ਇੱਕ ਫਾਇਰ ਕੀਤਾ ਤਾਂ ਇੱਕ ਮੁਲਜ਼ਮ ਜਿਹਦਾ ਨਾਮ ਹੈਗਾ ਅਮਜਦ ਮਸੀਹ, ਇਹਦੇ ਰਾਈਟ ਲੈਗ ਦੇ ਵਿੱਚ ਇੰਜਰੀ ਹੋਈ ਹੈ। ਇਹਨੂੰ ਇਮੀਡੀਏਟਲੀ ਐਂਬੂਲੈਂਸ ਕਾਲ ਕੀਤੀ ਗਈ ਤੇ ਇਹਨੂੰ ਹੁਣ ਹਸਪੀਟਲ ਭੇਜਤਾ ਹੈ ਤੇ ਐਜ਼ ਆਫ ਨਾਓ ਇਹਦੀ ਕੰਡੀਸ਼ਨ ਸਟੇਬਲ ਹੈ, ਹੁਣ ਬਾਕੀ ਉਹਦਾ ਟ੍ਰੀਟਮੈਂਟ ਕਰਾਇਆ ਜਾ ਰਿਹਾ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਜਦੋਂ ਅਸੀਂ ਸਰਚ ਕੀਤੀ ਅਹ, ਤੇ ਇਹਦੇ ਵਿੱਚ ਇੱਕ ਬੰਦਾ ਹੈਗਾ ਹੈ, ਅਹ, ਅਰਜਨ ਨਾਮ ਦਾ ਬੰਦਾ ਉਰਫ ਚਾਟੂ, ਇਹ ਤੋਂ ਸਾਨੂੰ ਇੱਕ ਗ੍ਰਨੇਡ ਵੀ ਮਿਲਿਆ ਹੈਗਾ ਜਿਹੜਾ ਦੇਖਣ ਤੇ ਲਾਈਵ ਲੱਗ ਰਿਹਾ।
ਜੀ।
ਬਾਕੀ ਅਸੀਂ ਬੰਬ ਡਿਸਪੋਜ਼ਲ ਸਕੁਆਡ ਵੀ ਮੰਗਾ ਲਿਆ, ਸੋ ਅਹ, ਜਾਬਤੇ ਅਨੁਸਾਰ ਅਸੀਂ ਉਹਨੂੰ ਵੀ ਡਿਸਪੋਜ਼ ਆਫ ਕਰਾਵਾਂਗੇ। ਨਾਲ ਇਹਨਾਂ ਤੋਂ ਇੱਕ ਬੱਤੀ ਬੋਰ ਦਾ ਪਿਸਟਲ ਵੀ ਮਿਲਿਆ, ਅਹ, ਇੱਕ ਖਾਲੀ ਕਾਰਤੂਸ ਅਹ, ਤੇ ਜਿਹੜਾ ਇੱਕ ਸਾਡੇ ਵੱਲੋਂ ਫਾਇਰ ਹੋਇਆ ਸੀ ਉਹਦਾ ਨੌਂ ਐਮ ਐਮ ਦਾ ਖਾਲੀ ਕਾਰਤੂਸ ਉਹ ਮਿਲਿਆ ਹੈਗਾ।
ਸਰ, ਇਹਨਾਂ ਵੱਲੋਂ ਕਿੰਨੇ ਫਾਇਰ ਕੀਤੇ ਗਏ ਪੁਲਿਸ ਪਾਰਟੀ?
ਦੋ- ਇੱਕ ਫਾਇਰ ਹੋਇਆ ਜੀ ਇਹਨਾਂ ਵੱਲੋਂ ਅਹ, ਜਿਹੜਾ ਸਾਡੇ ਮੁਲਾਜ਼ਮ ਦੀ ਪੱਗ ਦੇ ਵਿੱਚ ਲੱਗਿਆ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਮੁਲਾਜ਼ਮ ਸਾਡੇ ਵੱਲੋਂ, ਪਾਰਟੀ ਵੱਲੋਂ ਵੀ ਇੱਕ ਫਾਇਰ ਹੋਇਆ ਜਿਹੜਾ ਉਹ ਉਹਦੀ ਲੈਗ 'ਚ ਲੱਗਿਆ।
ਜੀ। ਜੀ। ਸਰ
ਸਰ, ਕਿੰਨੇ ਵਜੇ ਦੀ ਘਟਨਾ ਜੀ ਇਹ ਅੱਜ ਦੀ?
ਇਹ ਹੁਣ ਤੋਂ ਇਹ ਹੁਣ ਤੋਂ ਜੀ ਅੱਧੇ ਪੌਣੇ ਘੰਟੇ ਪਹਿਲਾਂ ਦੀ ਘਟਨਾ ਹੈਗੀ ਹੈ ਜੀ, ਜਿਹੜਾ ਸਾਰਾ ਵਕੂਆ ਹੋਇਆ।
ਜੀ।
ਜੀ,
ਸਰ
ਇਹਨਾਂ ਦਾ ਕੋਈ ਕ੍ਰਿਮੀਨਲ ਪਿਛੋਕੜ ਵੀ ਹੈ ਸਰ?
ਇਹਦੇ ਵਿੱਚ ਉਹ ਤੋਂ ਚੈੱਕ ਕਰਾਂਗੇ ਜੀ ਹੁਣ, ਕਿਉਂਕਿ ਹੁਣੇ ਜਸਟ ਫੜੇ ਹੈਗੇ ਆ। ਸੋ ਸਾਰਾ ਇਹ ਬੇਸਿਕਲੀ ਜੋ ਇਹਨਾਂ ਨੇ ਪ੍ਰੀਲਿਮਿਨਰੀ ਦੱਸਿਆ ਹੈ ਓਰਲੀ, ਉਹ ਇਹ ਤਰਨ ਤਾਰਨ ਏਰੀਆ ਦੇ ਰਹਿਣ ਵਾਲੇ ਹੈਗੇ ਆ ਸਾਰੇ ਬੰਦੇ।
ਜੀ।
ਸੋ ਇਹਨਾਂ ਦਾ ਸਾਰਾ ਕੀ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ, ਇਹਨਾਂ ਨੇ ਕਿਸ ਪਰਪਸ ਲਈ ਜਿਹੜਾ ਇਹ ਰਿਕਵਰੀ ਹੋਈ ਹੈ, ਕਿਸ ਪਰਪਸ ਲਈ ਇਹਨਾਂ ਨੇ ਯੂਜ਼ ਕਰਨਾ ਸੀ, ਉਹ ਸਾਰਾ ਹੁਣ ਡਿਟੇਲ 'ਚ ਇਨਵੈਸਟੀਗੇਸ਼ਨ ਕਰਕੇ ਅ, ਅੱਜ ਪਰਚਾ ਦਰਜ ਹੋਇਆ, ਕੱਲ੍ਹ ਨੂੰ ਅਸੀਂ ਰਿਮਾਂਡ ਲੈ ਕੇ ਇਹਨਾਂ ਦਾ ਡਿਟੇਲ ਬੜੀ ਤਫਤੀਸ਼ ਨਾਲ, ਮਤਲਬ ਤਫਸੀਲ ਨਾਲ ਇਹਦੀ ਤਫਤੀਸ਼ ਹੋਊਗੀ ਤੇ ਤਾਂ ਕਿ ਜਿਹੜੇ ਸਾਰੇ ਫੈਕਟਸ ਹੈ ਉਹ ਸਾਹਮਣੇ ਆ ਸਕਣ। ਤੇ ਇਹਦੇ ਵਿੱਚ ਮੈਨੂੰ ਉਮੀਦ ਹੈ ਕਿ ਲਿੰਕਸ ਵੀ ਜੁੜਨਗੇ, ਕਿੱਥੋਂ ਆਇਆ ਇਹ ਜਿਹੜਾ ਗ੍ਰੇਨੇਡ ਸੀਗਾ, ਅੱਗੇ ਕਿੱਥੇ ਇਹਨਾਂ ਨੇ ਯੂਜ਼ ਕਰਨਾ ਸੀ, ਉਹ ਫਾਰਵਰਡ ਬੈਕਵਰਡ ਲਿੰਕੇਜ, ਸਾਰੀ ਜਿਹੜੀ ਇਹਦੀ ਫਾਈਨੈਂਸ਼ੀਅਲ ਟ੍ਰੇਲ ਹੈ ਉਹ ਅਸੀਂ ਸਾਰੀ ਹੁਣ ਤਫਤੀਸ਼ ਅੱਗੇ ਇਹਨੂੰ ਅਨਰਥ ਕਰਾਂਗੇ।
ਸਰ, ਅਹ ਜ਼ਖਮੀ ਜਿਹੜਾ ਹੋਇਆ ਵਾ, ਇੱਕ ਜਣਾ ਹੋਇਆ ਜੀ? ਇੱਕ ਇੱਕ ਲੱਤ ਨੂੰ ਚਾਰ ਬੰਦੇ ਜੀ?
ਜੀ ਜੀ ਇੱਕ ਹੋ ਇੱਕ ਹੋਇਆ ਜੀ। ਅ, ਉਹਨਾਂ ਨੂੰ ਅਸੀਂ ਕਾਬੂ ਕਰਕੇ ਅ, ਉਹ- ਉਹ- ਅਸੀਂ ਉਹਨਾਂ ਦੀ ਅਰੈਸਟ ਪਾਵਾਂਗੇ ਜੀ।
ਜੀ।